ਪੌਣੇ ਕਿ ਚਾਰ ਦਾ ਟਾਈਮ ਸੀ ਤੇ ਜਿੱਤਨਾ ਰੋਹ ਚੱਲੀਦਾ ਉਤਨਾ ਹੀ ਚੱਲ ਕੇ ਆਉਂਦੇ ਆ ਕੋਈ ਕਾਲੀ ਨਹੀਂ ਕੋਈ ਕੁਛ ਨਹੀਂ 35 ਕਿ ਦੀ ਸਪੀਡ ਸੀ ਤੇ ਨਾ ਇਹਦੇ ਉੱਤੇ ਕੋਈ ਲਾਈਟ ਆ ਨਾ ਕੋਈ ਰੇਡੀਅਮ ਟੇਪ ਆ ਚਾਹਣ ਕਿ ਇਕਦਾਂ ਹੀ ਰੋਡ ਛੋਟੇ ਤੋਂ ਵੱਡਾ ਹੋ ਜਾਂਦਾ ਤੇ ਪਤਾ ਨਹੀਂ ਲੱਗਦਾ ਕਿ ਕਿਧਰ ਨੂੰ ਜਾਣਾ ਤੇ ਕਿਧਰ ਨੂੰ ਨਹੀਂ ਅਨੇਕਾ ਹੀ ਨੁਕਸਾਨ ਹੋਏ ਆ ਹੁਣ 5-6 ਲੱਖ ਰੁਪਏ ਦਾ ਨੁਕਸਾਨ ਇਹਦਾ ਹਰਜਾਨਾ ਕੌਣ ਭਰੂਗਾ ਇਥੇ ਜਦੋਂ ਗੱਡੀ ਵਜਦੀ ਸੀ ਦੀ ਡੁਆਡਰ ਦੇ ਵਿੱਚ ਆ ਕੇ ਵਜਦੀ ਆ ਹਾਂਜੀ ਜਾਂ ਤਾਂ ਡੁਆਡਰ ਟਾਇਆ ਜਾ ਇਹ ਗਵਰਨਮੈਂਟ ਵੱਲੋਂ ਤੇ ਲੇਟਾਂ ਲਾਈਆਂ ਜਾਣ ਤੇ ਜਿਹੜਾ ਜਾਂ ਪਿੱਛੇ ਮੈਵੀਗੇਸ਼ਨ ਲਾਇਆ ਜਾਏ ਕਿ ਹਰ ਇੱਕ ਗੱਡੀ ਵਾਲੇ ਨੂੰ ਪਤਾ ਲੱਗੇ ਲੈ ਜੀ ਇੱਥੇ ਅੱਗੇ ਡੁਆਇਟਰ ਲੱਗਾ ਆਇਆ ਇਹ ਚੌਥੇ ਪੰਜਵੇਂ ਦਿਨ ਕੋਈ ਨਾ ਕੋਈ ਕਦੀ ਕਾਰ ਵਜ ਜਾਂਦੀ ਕਦੀ ਕੋਹ ਵਜ ਜਾਂਦਾ ਲੋਕਾਂ ਦੇ ਸੱਟਾ ਬੇਟਾ ਬਹੁਤ ਲੱਗਦੀਆਂ ਡੁਆਇਟਰ ਨੂੰ ਪਤਾ ਹੀ ਨਹੀਂ ਲੱਗਦਾ ਲੋਕਾਂ ਨੂੰ ਕੋਈ ਬੋਰਡ ਨਹੀਂ ਆਉਂਦਾ ਕੋਈ ਬਲੈਂਡ ਨਹੀਂ ਕੁਝ ਨਹੀਂ ਆ ਇਹ ਜਿਹੜਾ ਡਵਾਈਡਰ ਬਣਿਆ ਹੈ ਇਹ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਲੋਕਾਂ ਦਾ ਇੱਕ ਰਾਤੀ ਵੀ ਗੱਡੀ ਵਜੀ ਹੈ ਸਾਡਾ ਜੋ ਘਰ ਵੀ ਹੈ ਉਹ ਵੀ ਇਸ ਸੜਕ ਦੇ ਉੱਤੇ ਆਈਂ ਘਰੋਂ ਸਾਨੂੰ ਨਿਕਲਣਾ ਇੰਨਾ ਮੁਸ਼ਕਲ ਹੋਇਆ ਪਿਆ ਕਿ ਸਾਨੂੰ ਬਹੁਤ ਧਿਆਨ ਨਾਲ ਘਰੋਂ ਨਿਕਲਣਾ ਪੈ ਰਿਹਾ ਰੌਂਗ ਸਾਈਡ ਚੱਲਦੇ ਆ ਪਰਲੀ ਸਾਈਡ ਸੜਕ ਵੀ ਟੁੱਟੀ ਏ ਸਾਰੀ ਵੈਗ ਦੀ ਫੜੇ ਵੀਰ ਜੀ ਬੇਨਤੀ ਹੈ ਕਿ ਸਵੇਰੇ ਪੌਣੇ ਕ ਚਾਰ ਦਾ ਟਾਈਮ ਸੀ ਤੇ ਜਿੰਨਾ ਰੋਹ ਚੱਲੀਦਾ ਉਤਨਾ ਹੀ ਚੱਲ ਕੇ ਆਉਣਦੇ ਆ ਕੋਈ ਕਾਲੀ ਨਹੀਂ ਕੋਈ ਕੁਛ ਨਹੀਂ 35 ਦੀ ਸਪੀਡ ਸੀ ਤੇ ਨਾ ਇਹਦੇ ਉੱਤੇ ਕੋਈ ਲਾਈਟ ਆ ਨਾ ਕੋਈ ਰੇਡੀਅਮ ਟੇਪ ਆ ਚਾਨਣ ਕੀ ਇਕਦਮ ਹੀ ਰੋੜ ਛੋਟੇ ਤੋਂ ਵੱਡਾ ਹੋ ਜਾਂਦਾ ਤੇ ਪਤਾ ਨਹੀਂ ਲੱਗਦਾ ਵੀ ਕਿਧਰ ਨੂੰ ਜਾਣਾ ਤੇ ਕਿਧਰ ਨੂੰ ਨਹੀਂ ਅਨੇਕਾ ਹੀ ਨੁਕਸਾਨ ਹੋਏ ਆ ਹੁਣ 5-6 ਲੱਖ ਰੁਪਏ ਦਾ ਨੁਕਸਾਨ ਇਹਦਾ ਹਰਜਾਨਾ ਕੌਣ ਭਰੂਗਾ ਕਿੱਥੋਂ ਆ ਰਹੇ ਮੈਂ ਵੀਰ ਜੀ ਆ ਰਿਹਾ ਪਠਾਨਕੋਟ ਤੋਂ ਤੇ ਪਿੱਖੀਵਿੰਡ ਮੈ ਜਾਣਾ ਤੇ ਇਹ ਸਿੱਧਾ ਡਿਵਾਈਡਰ ਤੇ ਚੜ੍ਹ ਸਿੱਧੀ ਡਿਵਾਈਡਰ ਤੇ ਵੀਰ ਜੀ ਤੁਰੇ ਆਉਂਦੀ ਮਤਲਬ ਆਟੋਮੈਟਿਕ ਲਾਈਟ ਕੁਛ ਨਹੀਂ ਹੈਗਾ ਕੋਈ ਰੇਡੀਅਮ ਨਹੀਂ ਗਈ ਜਦੋਂ ਡਿਵਾਈਡਰ ਆਉਂਦਾ ਪਤਾ ਨਹੀਂ ਲੱਗਦਾ ਸੈਂਟਰ 'ਚ ਵੀ ਡਿਵਾਈਡਰ ਆ ਗਿਆ ਜਾਂ ਨਹੀਂ ਆ ਗਿਆ ਏ ਨਹੀਂ ਵੀ ਇਹ ਲੱਗੀ ਗੱਡੀਆਂ ਨੇਕਾ ਹੀ ਲਗੀਆਂ ਐ ਹਰ ਮਤਲਬ ਸੀਜ਼ਨ ਦੇ ਵਿੱਚ 10-15 ਗੱਡੀਆਂ ਲੱਗਦੀਆਂ ਲੱਗਦੀਆਂ ਕਿੰਨਾ ਨੁਕਸਾਨ ਹੋਦਾ ਨੁਕਸਾਨ ਘੱਟੋ ਘੱਟ 5.5 ਲੱਖ ਰੁਪਏ ਦਾ ਜੀ ਇਹ ਗੱਡੀ ਦਾ ਸਾਰਾ ਆਹ ਹਾਂ ਜੀ ਗੱਡੀ ਦਾ ਗੱਡੀ ਦਾ ਹੀ ਗੱਡੀ ਦਾ ਗੱਡੀ ਮਤਲਬ ਹੈਵੀ ਗੱਡੀਆਂ ਹੁਣ ਸਮਾਨ ਬੜਾ ਮਹਿੰਗਾ ਹੈ ਜੀ ਤਾਂ ਕਰਕੇ ਨੁਕਸਾਨ ਬਹੁਤ ਹੈ ਹੁਣ ਕੌਣ ਹਰਜਾਨਾ ਪਰੂ ਇਹਦੇ ਹੁਣ ਮਾਲਕ ਹੀ ਲੰਦਾ ਜੀ ਮੇਰਾ ਨਾਮ ਗੁਰਸਾਬ ਸਿੰਘ ਹੈ ਜੀ ਮੈਂ ਹੀ ਚਲਾਉਂਦਾ ਹਾਂ ਗੱਡੀ ਦੇ ਤੁਹਾਡਾ ਕੋਈ ਜਾਨੀ ਨੁਕਸਾਨ ਨਹੀਂ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਗਾ ਗੱਡੀ ਦਾ ਨੁਕਸਾਨ ਬਹੁਤ ਜ਼ਿਆਦਾ ਹੈ ਜੀ ਹਾਂ ਹਾਂ ਜੀ ਭਾਈਏ ਡੇਰਾ ਰੋਡ ਜਿਹੜਾ ਫਦੇਗੜ ਚੂੜੀਆਂ ਪਟ્રોલ ਪੱਪ ਹੈ ਇੱਥੇ ਅਕਸਰ ਇਹ ਇਤਿਹਾਸੇ ਵਾਪਰਦੇ ਆ ਬੀਤੀ ਰਾਤ ਫੇਰ ਇੱਕ ਟਰਾਲਾ ਪਟਿਆ ਇਹ ਡਵਾਈਡਰ ਦਾ ਜਿਹੜਾ ਡਵਾਈਡਰ ਦੇ ਕਾਰਨ ਜਿਹੜਾ ਨੁਕਸਾਨ ਹੁੰਦਾ ਜੀ ਤੁਸੀਂ ਇੱਥੇ ਲੱਗ ਰਹੇ ਸੀ ਹਾਂ ਜੀ ਅਸੀਂ ਇੱਥੇ ਕਈ ਵਾਰੀ ਵੇਖਿਆ ਜੀ ਇੱਥੇ ਜਦੋਂ ਗੱਡੀ ਵਜਦੀ ਸਿੱਧੀ ਡੁਆਇਡਰ ਦੇ ਵਿੱਚ ਆ ਕੇ ਵਜਦੀ ਹੈ ਹਾਂਜੀ ਯਾ ਤਾਂ ਡੁਆਟਰ ਢਟਾਇਆ ਜਾਏ ਜਾਂ ਗਵਰਨਮੈਂਟ ਵੱਲੋਂ ਤੇ ਲੈਟਰ ਲਾਈਆਂ ਜਾਣ ਤੇ ਜਿਹੜਾ ਯਾ ਪਿੱਛੇ ਵੈਰੀਗੇਸ਼ਨ ਲਾਇਆ ਜਾਏ ਕਿ ਹਰ ਇੱਕ ਗੱਡੀ ਵਾਲੇ ਨੂੰ ਪਤਾ ਲੱਗੇ ਲੈ ਜੀ ਇੱਥੇ ਅੱਗੇ ਡੁਆਟਰ ਲਗਾ ਆਇਆ ਹਾਂਜੀ ਹਰ ਇੱਕ ਬੰਦਾ ਨੁਕਸਾਨ ਤੁਸੀਂ ਇੱਥੇ ਲੱਗੇ ਰਹਿੰਦੇ ਕਦੀ ਜਾ ਕੇ ਜਾਂ ਕਮੇਟੀ ਘਰ ਜਾਂ ਹੋਰ ਕਿਸੇ ਅਧਿਕਾਰੀ ਨੂੰ ਨਹੀਂ ਕਹਿਦੇ ਇੱਥੇ ਜਿਹੜਾ ਸਹੀ ਵਰੀ ਇਹਨਾਂ ਨੂੰ ਕਿਹਾ ਹੈ ਇੱਥੇ ਡੁਆਟਰ ਢਟਾਇਆ ਜਾਏ ਇਹ ਨਹੀਂ ਰਾਜ਼ ਕਰਦੇ ਕੋਈ ਨਹੀਂ ਥੋਟ ਉਹਨੇ ਨਾ ਸੀ ਲੈਟਾ ਜਾਂਦੀਆਂ ਨੇ ਸਾਰੀ ਲੜਕੂ ਨੇ ਕੋਈ ਲੜਨੀ ਚਾਹਦੀ ਇੱਥੋਂ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਇੱਥੇ ਕਮੇਟੀ ਦੇ ਪੈਸੇ ਪਾਉਂਦੇ ਸਨ ਬਹੁਤ ਜੀ ਬਹੁਤ ਇਹਦੇ ਚੌਥੇ ਪੰਜਵੇਂ ਦਿਨ ਕੋਈ ਨਾ ਕੋਈ ਕਦੀ ਕਾਰ ਵਜ ਜਾਂਦੀ ਕਦੀ ਕੋਈ ਵਜ ਜਾਂਦਾ ਲੋਕਾਂ ਦੇ ਸੱਟਾ ਬੇਟਾ ਬਹੁਤ ਲੱਗਦੀਆਂ ਡਿਵਾਈਡਰ ਨੂੰ ਪਤਾ ਹੀ ਨਹੀਂ ਲੱਗਦਾ ਲੋਕਾਂ ਨੂੰ ਕੋਈ ਵੋਟ ਨਹੀਂ ਆਉਂਦੇ ਕੋਈ ਲੜ ਨਹੀਂ ਕੁਝ ਨਹੀਂ ਆ ਇਹਦਾ ਕੋਈ ਹੱਲ ਹੋਣਾ ਚਾਹੀਦਾ ਵਾ ਇਹਦਾ ਕੋਈ ਹੱਲ ਹੋਣਾ ਚਾਹੀਦਾ ਜਦ ਬੀ ਡਬਲਯੂ ਬਣਾਉਣਾ ਚਾਹੀਦਾ ਬਹੁਤ ਨੁਕਸਾਨ ਹੁੰਦਾ ਲੋਕਾਂ ਦਾ ਰਾਤੀ ਵੀ 3:30 ਵਜੇ ਗੱਡੀ ਵਜਈ ਆ ਬਹੁਤ ਜਿਆਦਾ ਭਾਰੀ ਨੁਕਸਾਨ ਹੋਇਆ ਗੱਡੀ ਵਾਲਿਆਂ ਦਾ ਵੀ ਸਿਰਫ ਇਹ ਡਿਵਾਈਡਰ ਦੇ ਕਾਰਨ ਹੋਇਆ ਜੀ ਡਿਵਾਈਡਰ ਨੂੰ ਹਟਾਉਣਾ ਚਾਹੀਦਾ ਜਾਂ ਇਹ ਡਿਵਾਈਡਰ ਦਾ ਕਰਕੇ ਬਹੁਤ ਨੁਕਸਾਨ ਦੇ ਚੌਥੇ ਪੰਜਵੇਂ ਦਾ ਕੋਈ ਕਾਰ ਕੋਈ ਨਾ ਕੋਈ ਵਜਦੀ ਰਹਿੰਦੀ ਐ ਇਸ ਜਗ੍ਹਾ ਤੇ ਇਹਦਾ ਕੋਈ ਜਾਂ ਬੋਰਡ ਲਾਉਣਾ ਚਾਹੀਦਾ ਜਾਂ ਇਹਨੂੰ ਹਟਾਉਣਾ ਚਾਹੀਦਾ ਵਾ ਜਿੱਦਾਂ ਬਟਾਲਾ ਰੋਡ ਤੋਂ ਆਦਿਆ ਵਾ ਦੇਖਾਗੇ ਕਿਸੇ ਦਾ ਨੁਕਸਾਨ ਨਾ ਹੋਵੇ ਜਾਨ ਮਾਨੀ ਕਿਹੜੀਆਂ ਦੇ ਸੱਟਾਂ ਪੇਟਾਂ ਲੱਗਦੀਆਂ ਪਿੱਛੇ ਗੱਡੀ ਨੋਆ ਪਰਸ਼ੇ ਜਬਜੀ 2-3 ਮਹੀਨੇ ਪਹਿਲਾਂ ਕੋਈ ਨਾ ਕੋਈ ਵਜੀ ਰੇ ਖਲ ਕੀਤਾ ਜਾਵੇ ਅਸੀਂ ਕਾਲ ਜੀ ਸਾਰਿਆਂ ਨੂੰ ਬੇਨਤੀ ਹੈ ਜੀ ਜਿਹੜਾ ਡਵਾਈਡਰ ਬਣਿਆ ਇਹ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਲੋਕਾਂ ਦਾ ਇੱਕ ਰਾਤੀ ਵੀ ਗੱਡੀ ਵਜੀ ਹੈ ਸਾਡਾ ਜੋ ਘਰ ਵੀ ਹੈ ਉਹ ਵੀ ਇਸੇ ਸੜਕ ਦੇ ਉੱਤੇ ਹੈ ਅਸੀਂ ਘਰੋਂ ਸਾਨੂੰ ਨਿਕਲਣਾ ਇੰਨਾ ਮੁਸ਼ਕਲ ਹੋਇਆ ਪਿਆ ਕਿ ਸਾਨੂੰ ਬਹੁਤ ਧਿਆਨ ਨਾਲ ਘਰੋਂ ਨਿਕਲਣਾ ਪਿਆ ਰੌਂਗ ਸਾਈਡ ਚੱਲਦੇ ਆ ਪਰਲੀ ਸਾਈਡ ਸੜਕ ਵੀ ਟੁੱਟੀ ਹੈ ਸਾਰੀ ਜਦੋਂ ਕੱਲ ਪਰਸੋਂ ਵੀ ਸਾਡੇ ਬਈ ਗੱਡੀ ਇੱਕ ਗੱਡੀ ਦਾ ਐਕਸੀਡੈਂਟ ਵਜੀ ਟਰਾਲੀ ਦੇ ਵਿੱਚ ਉਹਦਾ ਵੀ ਬਹੁਤ ਨੁਕਸਾਨ ਹੋਇਆ ਰਾਤ ਦਾ ਇੱਕ ਟਰੱਕ ਵੱਜ ਗਿਆ ਡਵਾਈਡਰ ਦੇ ਵਿੱਚ ਇਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ ਇਸ ਕਰਕੇ ਇਹ ਡਵਾਈਡਰ ਨੂੰ ਚੁੱਕਿਆ ਜਾਵੇ ਇਥੋਂ ਫਿਰ ਕੋਈ ਹੱਲ ਨਹੀਂ ਤੇ ਜਾਂ ਸਟਕਦਾ ਹੋਈ ਹੱਲ ਕੀਤਾ ਜਾਵੇ ਜਾਂ ਡਵਾਈਡਰ ਦਾ ਵੀ ਪੱਕਾ ਹੱਲ ਕੀਤਾ ਜਾਵੇ ਲੋਕਾਂ ਦਾ ਨੁਕਸਾਨ ਹੋਵੇ ਇਹਨਾਂ ਦਾ ਘਰੋਂ ਨਿਕਲਣਾ ਮੁਸ਼ਕਲ ਹੋਇਆ ਪਿਆ ਹੈ ਬਹੁਤ ਔਖਾ ਨੂੰ ਘਰੋਂ ਆਪਣੀ ਕੋਈ ਚੀਜ਼ ਕਰਨੀ ਹੋਵੇ ਬੜੇ ਧਿਆਨ ਨਾਲ ਕਰਨੀ ਪੈਂਦੀ ਹੈ ਕਿ ਸਾਡੇ ਘਰ ਹੀ ਨਾ ਆਨ ਕੇ ਵੱਜੇ ਵਿੱਚ ਇਸ ਕਰਕੇ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ ਬੇਨਤੀ ਹੈ ਜੀ ਤੇ ਤੁਸੀਂ ਇੱਥੇ ਮਿਲਦੀਕ ਰਹਿੰਦੇ ਹੋ ਕੋਈ ਕਮੇਟੀਕਾਰ ਜਾਂ ਕਿ ਪ੍ਰਸ਼ਾਸਨਿਕ ਅਧਿਕਾਰੀ ਜਾਂ ਕਿ ਲੀਡਰ ਨੂੰ ਰਾਜਨੀਤੀ ਪਾਰਟੀ ਨੂੰ ਜਾਂ ਸਰਕਾਰ ਨੂੰ ਨਹੀਂ ਪਿਆ ਇਹ ਇਹਦਾ ਹੱਲ ਕੀਤਾ ਜਾਏ ਕਮੇਟੀ ਵਾਲਿਆਂ ਨੂੰ ਬੜੀ ਰਿਗੜੀ ਸਰਗ ਰੁੱਟੀ ਆ ਉੱਥੇ ਹੁੰਦੇ ਆ ਗੜਕੇ ਦੇ ਦੋ ਟਿਪਰ ਫੁੱਟ ਕੇ ਚੱਲ ਜਾਂਦੇ ਆ ਉਹ ਜਦੋਂ ਸੜਕ ਵਗਦੀ ਆ ਉਹ ਫਿਰ ਘੱਟੇ ਨਾਲ ਮਿੱਟੀ ਉੱਡੜ ਜਾਂਦੀ ਆ ਤੁਸੀਂ ਟੋਏ ਪੈਂਦੇ ਆ ਸਾਰੀ ਦਿਹਾੜੀ ਹੁਣ ਕਮਾਦ ਵਾਲੀਆਂ ਟਰਾਲੀਆਂ ਵੀ ਚੱਲ ਪਈਆਂ ਸਭ ਰੌਂਗ ਸਾਈਡ ਹੀ ਚੱਲਦੇ ਆ ਜੰਨੀਆਂ ਗੱਠੇ ਵਾਲੀਆਂ ਟਰਾਲੀਆਂ ਸਭ ਰੌਂਗ ਸਾਈਡ ਚੱਲਦੀਆਂ ਆ ਇਸ ਕਰਕੇ ਬਹੁਤ ਨੁਕਸਾਨ ਸਾਡਾ ਘਰ ਵਾਲੇ ਬਹੁਤ ਔਖਾ ਪਿਆ ਇੱਥੇ ਰਹਿਣਾ